ਅਮਰੀਕਾ ਵਿੱਚ ਟਰੰਪ ਪ੍ਰਸ਼ਾਸਨ ਦੀ ਸਖਤ ਇਮੀਗ੍ਰੇਸ਼ਨ ਨੀਤੀ ਨੇ ਸ਼ਿਕਾਗੋ ਨੂੰ ਯੁੱਧ ਦਾ ਮੈਦਾਨ ਬਣਾ ਦਿੱਤਾ ਹੈ। ਸ਼ਨੀਵਾਰ ਨੂੰ ਬ੍ਰੌਡਵਿਊ ਆਈਸੀਈ ਸੈਂਟਰ ਬਾਹਰ ਸੈਂਕੜੇ ਪ੍ਰੋਟੈਸਟਰਸ ਤੇ ਪੁਲਿਸ ਦੇ ਵਿਚਕਾਰ ਹਿੰਸਕ ਝੜਪ ਹੋਈ, ਜਿਸ ਦੇ ਵਿੱਚ 15 ਤੋਂ ਵੱਧ ਲੋਕ ਗ੍ਰਿਫਤਾਰ ਹੋਏ ਨੇ। ਇਸ ਦੌਰਾਨ federal ਅਪੀਲ ਕੋਰਟ ਨੇ ਇੱਕ ਵੱਡਾ ਫੈਸਲਾ ਸੁਣਾਇਆ। ਨੈਸ਼ਨਲ ਗਾਰਡਸ ਦੇ 500 ਸਿਪਾਹੀਆਂ ਨੂੰ ਇਲੀਨੌਇਸ ਦੇ ਵਿੱਚ ਰਹਿਣ ਦੀ ਇਜਾਜ਼ਤ ਦਿੱਤੀ, ਪਰ ਉਹਨਾਂ ਨੂੰ ਸੜਕਾਂ ਤੇ ਡਿਪਲੋਏ ਨਹੀਂ ਕੀਤਾ ਜਾ ਸਕੇਗਾ। ਇਸ ਤਾਜ਼ਾ ਝੜਪ ਦੇ ਦੌਰਾਨ ਪ੍ਰੋਟੈਸਟਰਸ ਆਈਸੀਈ ਦੀਆਂ ਹਿੰਸਕ ਕਾਰਵਾਈਆਂ ਦੇ ਖਿਲਾਫ ਨਾਗਰਿਕਾਂ ਦੀ ਅਧਿਕਾਰਾਂ ਦੀ ਰੱਖਿਆ ਲਈ ਆਏ ਹੋਏ ਸਨ, ਪਰ ਪੁਲਿਸ ਨੇ tear gas ਅਤੇ ਹੋਰ ਹਥਿਆਰ ਵਰਤ ਕੇ ਉਹਨਾਂ ਨੂੰ ਉੱਥੋਂ ਭਜਾ ਦਿੱਤਾ। ਸੋਸ਼ਲ ਮੀਡੀਆ ਤੇ ਵਾਇਰਲ ਹੋਏ ਵੀਡੀਓਜ਼ ਦੇ ਵਿੱਚ ਨਜ਼ਰ ਆਇਆ ਕਿ ਪ੍ਰਦਰਸ਼ਨਕਾਰੀ "ਨੋ ਜਸਟਿਸ ਨੋ ਪੀਸ" ਦੇ ਨਾਅਰੇ ਲਗਾ ਰਹੇ ਨੇ। ਸ਼ਨੀਵਾਰ ਨੂੰ ਲਗਭਗ 300 ਤੋਂ 400 ਪ੍ਰੋਟੈਸਟਰਸ ਬ੍ਰੌਡਵਿਊ ਆਈਸੀਈ ਸੈਂਟਰ ਤੋਂ ਬਾਹਰ ਇਕੱਠੇ ਹੋਏ। ਉਹਨਾਂ ਨੇ ਪਲੇ ਕਾਰਡਸ ਲੈ ਕੇ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਤੇ ਟ੍ਰੈਫਿਕ ਰੋਕਣ ਦੀ ਕੋਸ਼ਿਸ਼ ਵੀ ਕੀਤੀ। ਇਲੀਨੌਇਸ ਸਟੇਟ ਪੁਲਿਸ ਨੇ ਬੈਰੀਕੇਡਿੰਗ ਕਰਦੇ ਹੋਏ ਪ੍ਰਦਰਸ਼ਨਕਾਰੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਅਚਾਨਕ ਧੱਕਾ ਮੁੱਕੀ ਸ਼ੁਰੂ ਹੋ ਗਈ। ਪੁਲਿਸ ਨੇ tear gas ਤੇ rubber bullets ਦੀ ਵਰਤੋਂ ਕੀਤੀ, ਜਦਕਿ ਪ੍ਰੋਟੈਸਟਰਸ ਨੇ ਪੱਥਰਾਂ ਅਤੇ ਬੋਤਲਾਂ ਪੁਲਿਸ ਦੇ ਵੱਲ ਸੁੱਟੀਆਂ। ਗ੍ਰਿਫਤਾਰੀਆਂ ਦੇ ਵਿੱਚ ਜ਼ਿਆਦਾਤਰ ਲੋਕਾਂ ਨੇ unauthorized ਐਂਟਰੀ ਅਤੇ ਪੁਲਿਸ ਦੇ ਨਾਲ ਟਕਰਾਅ ਦੇ ਚਾਰਜਿਸ ਉਹਨਾਂ ਦੇ ਉੱਤੇ ਲੱਗੇ ਨੇ। ਕੋਈ ਗੰਭੀਰ ਜ਼ਖਮੀ ਇਸ ਦੌਰਾਨ ਨਹੀਂ ਹੋਇਆ, ਪਰ ਇੱਕ ਪ੍ਰੋਟੈਸਟਰ ਨੂੰ tear gas ਤੋਂ ਕਾਫੀ ਨੁਕਸਾਨ ਪਹੁੰਚਿਆ। ਪਿਛਲੇ ਹਫ਼ਤੇ ਵੀ ਅਜਿਹੀਆਂ ਘਟਨਾਵਾਂ ਵਾਪਰੀਆਂ ਸਨ। 9 ਅਕਤੂਬਰ ਨੂੰ ਯੂਐਸ ਡਿਸਟ੍ਰਿਕਟ ਜੱਜ ਨੇ ਟਰੂਪਰਸ ਨੂੰ ਰੋਕਣ ਵਾਲਾ ਟੈਂਪਰੇਰੀ ਰਿਸਟ੍ਰੇਨਿੰਗ ਆਰਡਰ ਜਾਰੀ ਕੀਤਾ ਸੀ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਆਈਸੀਈ ਦੀਆਂ ਕਾਰਵਾਈਆਂ ਨੇ ਪ੍ਰੋਟੈਸਟ ਨੂੰ ਕਾਫੀ ਭੜਕਾਇਆ ਹੈ। ਪਰ 12 ਅਕਤੂਬਰ ਨੂੰ ਸਰਕਟ ਅਪੀਲ ਕੋਰਟ ਨੇ ਇਸ ਨੂੰ ਰੱਦ ਕਰਦੇ ਹੋਏ ਫੌਜੀਆਂ ਨੂੰ ਫੈਡਰਲ ਕੰਟਰੋਲ ਦੇ ਵਿੱਚ ਰੱਖਣ ਦੀ ਇਜਾਜ਼ਤ ਦਿੱਤੀ, ਪਰ ਡਿਪਲੋਏ ਕਰਨ ਤੇ ਪਾਬੰਦੀ ਲਗਾਈ ਹੈ। ਟਰੰਪ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਸ਼ਿਕਾਗੋ ਵਿੱਚ ਹਿੰਸਕ ਦੰਗੇ ਲਗਾਤਾਰ ਭੜਕ ਰਹੇ ਨੇ, ਜਦਕਿ ਡੈਮੋਕ੍ਰੈਟਿਕ ਲੀਡਰ ਇਸ ਨੂੰ ਰਾਜਨੀਤਿਕ ਡਰਾਮਾ ਕਰਾਰ ਦੇ ਰਹੇ ਨੇ। ਟਰੰਪ ਦੇ ਦੂਜੇ ਟਰਮ ਦੇ ਵਿੱਚ ਜੂਨ 2025 ਤੋਂ ਲਾਸ ਐਂਜਲਸ, ਪੋਰਟਲੈਂਡ ਅਤੇ ਮੈਮਫਿਸ ਦੇ ਵਿੱਚ ਡੈਮੋਕ੍ਰੈਟਿਕ ਸ਼ਹਿਰਾਂ ਦੇ ਵਿੱਚ ਖਾਸ ਕਰਕੇ ਫੈਡਰਲ ਟਰੂਪਰਸ ਭੇਜੇ ਗਏ ਨੇ। ਸ਼ਿਕਾਗੋ ਵਿੱਚ ਅਗਸਤ ਤੋਂ ਲੈ ਕੇ ਹੁਣ ਤੱਕ Operation Midway Blitz ਚੱਲ ਰਿਹਾ ਹੈ, ਜਿਸ ਦੇ ਵਿੱਚ ਆਈਸੀਈ ਏਜੰਟ ਲਗਾਤਾਰ ਛਾਪੇਮਾਰੀਆਂ ਕਰ ਰਹੇ ਨੇ ਤੇ ਗ੍ਰਿਫਤਾਰੀਆਂ ਵੀ ਹੋ ਰਹੀਆਂ ਨੇ। ਸ਼ਹਿਰ ਦੇ ਵਿੱਚ ਲਗਾਤਾਰ ਪ੍ਰੋਟੈਸਟ ਵਧੇ ਨੇ, ਜਿਸ ਦੇ ਵਿੱਚ police tear gas, rubber bullets ਤੇ ਹੋਰ ਹਥਿਆਰਾਂ ਦੀ ਵਰਤੋਂ ਕਰਕੇ ਗ੍ਰਿਫਤਾਰੀਆਂ ਕਰ ਰਹੀ ਹੈ। ਟਰੰਪ ਦਾ ਕਹਿਣਾ ਹੈ ਕਿ ਇਹ ਫੌਜੀ ਆਈਸੀਈ ਅਫਸਰਾਂ ਨੂੰ ਹਮਲਿਆਂ ਤੋਂ ਬਚਾਉਣਗੇ, ਪਰ ਪ੍ਰਿਟਜ਼ਕਰ ਦਾ ਦਾਅਵਾ ਹੈ ਕਿ ਇਹ ਅਵੈਧ ਹੈ ਅਤੇ ਇਸ ਨੂੰ ਕੋਰਟ ਦੇ ਵਿੱਚ ਚੁਣੌਤੀ ਵੀ ਦਿੱਤੀ ਗਈ ਹੈ। ਇਸ ਟਕਰਾਅ ਨੇ ਸ਼ਿਕਾਗੋ ਸ਼ਹਿਰ ਨੂੰ ਪ੍ਰਦਰਸ਼ਨਾਂ, ਰੋਸ ਮੁਜ਼ਾਹਰਿਆਂ ਦਾ ਸ਼ਹਿਰ ਬਣਾ ਦਿੱਤਾ ਹੈ, ਜਿੱਥੇ ਲੋਕ ਹੁਣ ਡਰ ਦੇ ਸਾਏ ਹੇਠ ਰਹਿ ਰਹੇ ਨੇ। ਐਕਸਪਰਟਸ ਦੇ ਮੁਤਾਬਿਕ ਜੇਕਰ ਅਪੀਲ ਕੋਰਟ ਟਰੰਪ ਦੇ ਨਾਲ ਹੈ ਤਾਂ ਟਰੂਪਰਸ ਨੂੰ ਡਿਪਲੋਏ ਕੀਤਾ ਜਾ ਸਕਦਾ ਹੈ, ਜੋ ਹੋਰ ਹਿੰਸਾ ਨੂੰ ਭੜਕਾਏਗਾ। ਇਲੀਨੌਇਸ ਅਤੇ ਸ਼ਿਕਾਗੋ ਨੇ ਫੈਡਰਲ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਹੋਈ ਹੈ। ਪ੍ਰੋਟੈਸਟਰਸ ਨੇ ਅਗਲੇ ਹਫ਼ਤੇ ਵੱਡਾ ਮਾਰਚ ਕਰਨ ਦਾ ਐਲਾਨ ਕੀਤਾ ਹੈ। ਆਉਂਦੇ ਦਿਨਾਂ ਵਿੱਚ ਅਜਿਹੇ ਟਕਰਾਅ ਹੋਰ ਵੀ ਦੇਖਣ ਨੂੰ ਮਿਲ ਸਕਦੇ ਨੇ।